Babushahi ਦੇਖ ਰਹੇ ਹੋ ਤੁਸੀਂ। ਅੱਜ Mohali 'ਚ ਅ, ਦਿਲ ਦਹਿਲਾਉਣ ਵਾਲੀ ਘਟਨਾ ਸਾਹਮਣੇ ਆਈ ਹੈ। ਅੱਜ ਸਵੇਰੇ ਅ, ਇੱਕ ਲੇਡੀ ਦਾ ਕਤਲ ਜਿਹੜਾ ਹੈ ਉਹ ਕੀਤਾ ਗਿਆ ਹੈ ਅ, ਇੱਕ ਅ, ਬੰਦੇ ਵੱਲੋਂ, ਤੇ ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਆ ਪੂਰੇ ਸ਼ਹਿਰ ਦੇ ਵਿੱਚ। ਅ, ਦੱਸ ਦਈਏ ਕਿ ਪੰਜ ਫੇਸ ਅ, ਦੇ ਨੇੜੇ ਪੰਜ ਫੇਸ ਗੁਰਦੁਆਰਾ ਸਾਹਿਬ ਹੈ, ਅ, ਉਹਦੇ ਨੇੜੇ ਬਿਲਕੁਲ ਜਿਹੜਾ ਇਹ ਘਟਨਾ ਵਾਪਰੀ ਹੈਗੀ ਹੈ, ਜਿੱਥੇ ਅ, ਇਹ ਅ, ਬਹੁਤ ਵੱਡਾ ਜਿਹੜਾ ਕ੍ਰਾਈਮ ਹੈ ਜਿਹੜਾ ਦਿਨ ਦਿਹਾੜੇ ਦੇਖਣ ਨੂੰ ਮਿਲਿਆ। ਤੇ ਇਕੱਤੀ ਸਾਲ ਦੀ ਲਗਭਗ ਉਮਰ ਸੀਗੀ, ਬਲਜਿੰਦਰ ਕੌਰ ਨਾਮ ਸੀ ਕੁੜੀ ਦਾ ਤੇ ਸੁਖਚੈਨ ਸਿੰਘ ਅ, ਉਸ ਅ, ਮੁੰਡੇ ਦਾ ਨਾਮ ਸੀ ਜਿਸ ਨੇ ਅ, ਉਸ ਨੂੰ ਮੌਤ ਦੇ ਘਾਟ ਉਤਾਰਿਆ। ਤੇ ਪੂਰਾ ਮਾਮਲਾ ਕੀ ਹੈ ਤੇ ਇਸ ਵੇਲੇ ਕੀ ਸਿਚੁਏਸ਼ਨ ਹੈ, ਅ, ਕਿਉਂਕਿ ਕਾਫੀ ਅ, ਜਿਹੜਾ ਹੈਗਾ ਇਹ ਚਰਚਾ 'ਚ ਹੁਣ ਚੱਲ ਰਿਹਾ ਕੇਸ, ਤੇ ਇਸ ਤੇ ਵੂਮਨ ਕਮਿਸ਼ਨ ਦੇ ਚੇਅਰਪਰਸਨ ਉਹ ਵੀ ਸਿਵਲ ਹਸਪੀਟਲ ਪਹੁੰਚੇ ਨੇ, ਜਿੱਥੇ ਅ, ਕੁੜੀ ਦੀ ਜਿਹੜੀ ਬਾਡੀ ਰੱਖੀ ਗਈ ਹੈ ਤੇ ਨਾਲ ਹੀ ਜਿਹੜਾ ਅਕਿਊਜ਼ਡ ਹੈ ਅ, ਉਸ ਨੂੰ ਵੀ ਅ, ਪੁਲਿਸ ਨੇ ਅਰੈਸਟ ਕਰ ਲਿਆ ਸੀਗਾ ਥੋੜੇ ਸਮੇਂ ਬਾਅਦ ਹੀ, ਤੇ ਉਸ ਨੂੰ ਵੀ ਇੱਥੇ ਲਿਆਂਦਾ ਅ, ਗਿਆ। ਦੱਸ ਦਈਏ ਕਿ ਜਿਸ ਵੇਲੇ ਅ, ਪੁਲਿਸ ਕਾਬੂ ਕਰਨ ਲੱਗੀ ਸੀ ਤਾਂ ਉਸ ਵੇਲੇ ਉਸਨੇ ਅ, ਪੁਲਿਸ ਤੇ ਵੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਲਵਾਰ ਦੇ ਨਾਲ। ਅ, ਜਿਹੜਾ ਪਹਿਲਾਂ ਉਸਨੇ ਕੁੜੀ ਨੂੰ ਮਾਰਿਆ ਬੇਰਹਿਮੀ ਦੇ ਨਾਲ, ਉਸ ਤੋਂ ਬਾਅਦ ਉਸਨੇ ਕਾਂਸਟੇਬਲ ਤੇ ਵੀ ਹਮਲਾ ਕੀਤਾ, ਪਰ ਪੁਲਿਸ ਕਾਬੂ ਕਰਨ 'ਚ ਕਾਮਯਾਬ ਰਹੀ ਹੈ। ਸੋ ਪੂਰਾ ਮਾਮਲਾ ਕੀ ਹੈ, Mohali ਅ, ਦੇ ਐਸਪੀ ਨੇ ਹਰਬੀਰ ਸਿੰਘ ਅਟਵਾਲ, ਉਹ ਇਸ ਤੇ ਕੀ ਕਹਿੰਦੇ ਨੇ, ਤੇ ਜਿਹੜੇ ਅ, ਅ, ਪੁਲਿਸ ਅ, ਮੁਲਾਜ਼ਮ ਨੇ ਜਿਨ੍ਹਾਂ ਨੇ ਕਾਬੂ ਕੀਤਾ ਹੈ ਸੁਖਚੈਨ ਸਿੰਘ ਨੂੰ, ਉਹ ਕੀ ਕਹਿੰਦੇ ਨੇ ਕਿ ਇਸ ਤਰ੍ਹਾਂ ਦੇ ਨਾਲ ਸਾਰਾ ਅ, ਉੱਥੇ ਜਿਹੜੀ ਆ ਵਿਉਂਤਬੰਦੀ ਕਰਕੇ ਉਸ ਨੂੰ ਕਾਬੂ ਕੀਤਾ ਗਿਆ। ਸੋ ਉਹ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਆ।
ਕੀ ਹਾਲਾਤ ਸੀ ਉਹਦੇ?
ਅ, ਲੜਕੀ ਸਾਡੇ ਕੋਲ ਨੌ ਵੱਜ ਕੇ ਚਾਰ ਮਿੰਟ ਤੇ ਪਹੁੰਚੀ ਸੀ ਇੱਥੇ ਐਮਰਜੈਂਸੀ 'ਚ। ਸਾਡੇ ਕੋਲ ਇਹ ਬਰੋਡ ਡੈਡ ਹੀ ਆਈ ਹੈ ਤੇ ਪਰ ਵਿਦ ਮਲਟੀਪਲ ਇੰਜਰੀਜ਼, ਕਾਫੀ ਜ਼ਿਆਦਾ ਸੱਟਾਂ ਸੀ ਉਹਦੇ ਸਿਰ ਦੇ ਪਿੱਛੇ ਸੱਟ ਸੀ ਤੇ ਬਾਹਾਂ ਦੋਵਾਂ ਤੇ ਮੈਂ ਕਿਹਾ ਕੱਟੀਆਂ ਹੋਈਆਂ ਸੀ ਬਾਹਾਂ। ਹੁਣ ਪੋਸਟਮਾਰਟਮ ਦੇ ਪ੍ਰੋਸੈਸ ਤੋਂ ਬਾਅਦ ਉਹਦੀਆਂ ਇੰਜਰੀਜ਼ ਐਕਚੁਅਲੀ ਡਿਸਕ੍ਰਾਈਬ ਕੀਤੀਆਂ ਜਾਣਗੀਆਂ ਵੀ ਕਿੱਥੇ ਕਿੱਥੇ ਇੰਜਰੀ ਸੀ ਤੇ ਕਿਹੜੀ ਇੰਜਰੀ ਨਾਲ ਉਹਦੀ ਡੈਥ ਹੋਈ ਹੈ।
ਸਰ, ਇਹ ਕਿੰਨੇ ਸਮੇਂ ਦਾ ਪ੍ਰੋਸੈਸ ਹੈ ਪੋਸਟਮਾਰਟਮ ਤੋਂ ਬਾਅਦ ਹੁਣ ਕਦੋਂ ਤੱਕ ਰਿਪੋਰਟ ਜਿਹੜੀ ਸਾਰੀ ਸਾਹਮਣੇ ਆਵੇਗੀ?
ਜਦੋਂ ਵੀ ਪੁਲਿਸ ਪੇਪਰਸ ਆ ਗਏ ਤੇ ਉਦੋਂ ਨਾਲ ਹੀ ਪੋਸਟਮਾਰਟਮ ਸ਼ੁਰੂ ਹੋ ਜਾਏਗਾ।
ਹਾਲਾਤ ਸਰ ਕਿਵੇਂ ਦੇ ਸੀ? ਜਿਵੇਂ ਤੁਸੀਂ ਦੱਸਿਆ ਵੀ ਸਿਰ ਤੇ ਅ, ਕੱਟ ਸੀ, ਕਿੰਨਾ ਦੇ ਜ਼ਿਆਦਾ ਡੂੰਘੇ ਸੀ? ਕੋਈ ਹਥਿਆਰ ਦਾ ਦੱਸ ਸਕਦੇ ਹੋ ਵੀ ਕਿਹੜੇ ਹਥਿਆਰ ਨਾਲ ਮਾਰਿਆ?
ਇਹ ਚੀਜ਼ ਨਹੀਂ ਐਕਸਪਲੇਨ ਹੋ ਸਕਦੀ ਜਿੰਨੀ ਦੇਰ ਤੱਕ ਪੋਸਟਮਾਰਟਮ ਦੀ ਰਿਪੋਰਟ ਨਹੀਂ ਆ ਜਾਂਦੀ ਤੇ ਪੋਸਟਮਾਰਟਮ ਵਾਲੇ ਡਾਕਟਰਸ ਵੈਪਨ ਨੂੰ ਡਿਸਕ੍ਰਾਈਬ ਨਹੀਂ ਕਰ ਦਿੰਦੇ ਤੇ ਇੰਜਰੀਜ਼ ਉਹੀ ਡਿਸਕ੍ਰਾਈਬ ਕਰਨਗੇ ਜਿਨ੍ਹਾਂ ਨੇ ਪੋਸਟਮਾਰਟਮ ਕਰਨਾ ਹੈ।
ਜੀ।
ਤੇ ਜਿਹੜੀਆਂ ਜਿਹੜੇ ਅਕਿਊਜ਼ਡ ਨੂੰ ਲਿਆਂਦਾ ਗਿਆ ਜੀ, ਉਹਦੇ ਉਹਦੇ ਦਾ ਜਿਹੜਾ ਹੁਣ ਤੱਕ ਜੋ ਮੈਡੀਕਲ ਹੋਇਆ ਉਹਦੇ ਚ ਕੀ ਸਾਹਮਣੇ ਆਇਆ?
ਉਹਦੇ 'ਚ ਕੁਛ ਨਹੀਂ ਆਇਆ। ਅਲਟਰਾਸਾਊਂਡ ਉਹਦਾ ਕਰਾਇਆ ਗਿਆ, ਡਾਕਟਰ ਸਾਹਿਬ ਨੇ ਕੀਤਾ ਅਲਟਰਾਸਾਊਂਡ, ਡਾਕਟਰ ਭਗਤ ਨੇ, ਉਹਦੇ 'ਚ ਕੁਛ ਨਹੀਂ ਸੀ ਹੈਗਾ, ਨਾਰਮਲ ਹੈ ਬਿਲਕੁਲ।
ਐਕਸਰੇ ਨਾਰਮਲ ਸੀ, ਨਾਰਮਲ ਸੀ, ਕੋਈ ਫ੍ਰੈਕਚਰ ਨਹੀਂ ਸੀ ਉਹਦੇ।
ਐਕਸਰੇ ਵੀ ਸਾਰੇ ਨਾਰਮਲ ਸੀ ਤੇ ਅਜੇ ਤੱਕ ਤਾਂ ਕੋਈ ਚੀਜ਼ ਸਾਹਮਣੇ ਨਹੀਂ ਆਈ ਵੀ ਉਹਦੀ ਕੋਈ ਪ੍ਰੋਬਲਮ ਹੈਗੀ।
ਤੇ ਕਾਂਸਟੇਬਲ ਵੀ ਇੰਜਰਡ ਹੋਇਆ ਜੀ, ਉਹਦਾ ਉਹਨੂੰ
ਉਹ- ਉਹਦੇ ਉਹਦੇ ਇੰਜਰੀ ਹੈਗੀ ਹੈ, ਸ਼ਾਰਪ ਪੁਆਇੰਟਡ ਸ਼ਾਰਪ ਦੀ ਇੰਜਰੀ ਹੈਗੀ, ਉਹ ਐਮ ਐਲ ਆਰ ਉਹਦੀ ਕੱਟੀ ਗਈ ਹੈ, ਵੈਸੇ ਠੀਕ ਠਾਕ ਹੈ।
ਠੀਕ ਹੈ, ਠੀਕ ਠੀਕ ਹੈ ਡਾਕਟਰ ਸਾਹਿਬ, thank you ਜੀ।
ਸਮਾਨ ਨੇ।
ਕੀ ਘਟਨਾ ਸਾਰੀ ਹੈ?
ਸਰ, ਕੀ ਕਹੋਗੇ, ਮਾਮਲਾ ਕੀ ਹੈਗਾ ਜੀ?
ਅ, ਇਹ ਜਿਹੜੀ ਘਟਨਾ ਹੈਗੀ ਹੈ, ਇਹ ਸਵੇਰੇ ਪੌਣੇ ਨੌ ਵਜੇ ਪੁਲਿਸ ਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਯੁਵਕ ਨੇ ਕਿਰਪਾਨਾਂ ਦੇ ਵਾਰ ਕਰਦੇ ਹੋਏ ਇੱਕ ਲੜਕੀ ਨੂੰ ਗੰਭੀਰ ਰੂਪ ਨਾਲ ਘਾਇਲ ਅ, ਕੀਤਾ, ਉਹਨੂੰ ਇੰਜਰੀ ਕੀਤੀ ਹੈ। ਤੁਰੰਤ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਸਭ ਤੋਂ ਪਹਿਲਾਂ ਲੜਕੀ ਦੀ ਆਇਡੈਂਟੀਫਿਕੇਸ਼ਨ ਕੀਤੀ, ਜਿਹੜੀ ਕਿ ਬਲਜਿੰਦਰ ਕੌਰ ਸੀਗੀ, ਤੇ ਉਹਦੇ ਨਾਲ ਦੇ ਨਾਲ ਹੀ ਆਪਣਾ ਇਸ ਬੰਦੇ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਹੈਗਾ। ਇਹਦਾ ਨਾਂ ਹੈਗਾ ਸੁਖਚੈਨ ਸਿੰਘ, ਸਮਰਾਲੇ ਦਾ ਰਹਿਣ ਵਾਲਾ। ਤੇ ਆ- ਤੇ ਇਹ ਜਦੋਂ ਇਹਦੀ ਰਾਉਂਡ ਅਪ ਕੀਤਾ ਗਿਆ ਹੈਗਾ ਤੇ ਇਹਨੇ ਪਬਲਿਕ ਨੇ ਵੀ ਕਾਫੀ ਸਹਿਯੋਗ ਦਿੱਤਾ ਹੈਗਾ, ਤੇ ਇਹਦੇ ਵਿੱਚ ਇਹਨੇ ਮਤਲਬ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਇਹਦੇ ਵਿੱਚ ਇਹਨੇ ਸੱਟਾਂ ਮਾਰੀਆਂ ਨੇ। ਤੇ ਹਾਂਜੀ,
ਕਾਰਨ ਕੀ? ਕਾਰਨ
ਬੇਸਿਕਲੀ ਇਹ ਦੋਨੋਂ ਜਣੇ ਇੱਕ ਦੂਜੇ ਨੂੰ ਕਾਫੀ ਟਾਈਮ ਤੋਂ ਜਾਣਦੇ ਸੀ, ਤਕਰੀਬਨ ਤਿੰਨ ਤਿੰਨ ਚਾਰ ਸਾਲ ਤੋਂ ਇੱਕ ਦੂਜੇ ਨੂੰ ਜਾਣਦੇ ਸੀਗੇ। ਤੇ ਇਹ ਲੜਕਾ ਉਹਨੂੰ ਮੈਰਿਜ ਵਾਸਤੇ ਅ, ਚਾਹੁੰਦਾ ਸੀ ਕਿ ਹੋ ਜਾਏ, ਬਟ ਇਹ ਉਹਨੂੰ ਲੜਕੀ ਜਿਹੜੀ ਹੈਗੀ ਆ, ਇਹ ਮਤਲਬ ਕਿ ਡਿਨਾਈ ਕਰਦੀ ਸੀਗੀ, ਤੇ ਉਸ ਦੀ ਰ- ਰੰਜਿਸ਼ 'ਚ ਹੀ ਆ ਕੇ ਇਹਨੇ ਅੱਜ ਗੁ- ਅ, ਜੋ ਵੀ ਕੀਤਾ ਉਸ
ਇਹ ਜਾਣਕਾਰੀ ਕਿਵੇਂ ਸੀ? ਕੋਈ ਮਤਲਬ ਆਪਸ ਵਿੱਚ ਕੰਮ ਕਰਦੇ ਸੀਗੇ, ਕਿਵੇਂ
लड़का क्या करता है सर? क्या लड़का क्या करता है सर?
ਲੜਕਾ ਜਿਹੜਾ ਹੈਗਾ ਉਹ ਮਤਲਬ ਛੱਤੀ ਕੁ ਸਾਲ ਦਾ ਮੁੰਡਾ ਹੈਗਾ, ਜਿਹੜਾ ਕਿ ਸਮਰਾਲੇ ਸਮਰਾਲੇ ਇੱਕ ਪੈਟਰੋਲ ਪੰਪ ਦੇ ਵਿੱਚ ਉਹ ਮਤਲਬ ਅ, ਕੰਮ ਕਰ ਰਿਹਾ ਜੀ।
ਇਹਨਾਂ ਦੀ ਜਾਣਕਾਰੀ ਕਿਵੇਂ ਹੋਈ ਉਸ ਬਾਰੇ ਪਤਾ ਲੱਗਿਆ?
ਤੇ ਲੜਕੀ ਸਰ ਇੱਥੇ ਕੰਮ ਕਰਦੀ, ਕਿਹੜੇ ਬੈਂਕ 'ਚ ਕੰਮ ਕਰਦੀ ਹੈ?
ਉਹ ਅ, ਲੜਕੀ ਲੋਕਲ ਇੱਥੇ ਹੀ ਕੰਮ ਕਰਦੀ ਹੈ ਜੀ, ਤੇ ਉਹ ਮੈਂ ਅ, ਅਜੇ ਮੈਨੂੰ ਕਲੀਅਰ ਨਹੀਂ ਹੈਗਾ ਕਿਤੇ, ਉਹ ਮੈਂ ਦੱਸ ਦਾਂਗਾ ਬਾਅਦ 'ਚ।
ਸਰ, ਜਾਣਕਾਰੀ ਕਿਵੇਂ ਹੋਈ ਇਹਨਾਂ ਦੀ ਆਪਸ ਆਪਸ ਵਿੱਚ ਕਿਵੇਂ ਜਾਣਦੇ ਸੀ ਤੁਸੀਂ ਕਹਿ ਰਹੇ ਹੋ?
ਹਾਂਜੀ, ਉਹ ਅਜੇ that is a part of the investigation ਜੀ, ਉਹ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਇਹ ਲੜਕੇ ਨੂੰ ਵੀ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ, ਉਹਨੂੰ ਅਸੀਂ ਮੈਡੀਕਲੀ ਇੱਥੇ ਐਡਮਿਟ ਕਰਾਇਆ ਤੇ ਅਜੇ ਉਹਨੂੰ ਅਸੀਂ ਡਿਟੇਲ ਪੁੱਛਗਿੱਛ ਅਜੇ
ਇਹ ਕਿੰਨੇ ਦਿਨ ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ, ਡਿਨਾਈ ਕਰ ਰਹੀ ਸੀ ਕੁੜੀ?
ਸਰ, ਕਿੱਦਾਂ ਕਿੱਦਾਂ ਫੜਿਆ ਕਿੱਦਾਂ ਗਿਆ ਜੀ?
ਕਿੰਨੇ ਸਮੇਂ ਤੋਂ ਪੁੱਛ ਰਿਹਾ ਸੀ ਵਿਆਹ ਲਈ?
ਕਿਸ ਤੇ ਕਬ ਕਿੰਨੇ ਵਜੇ ਤੁਸੀਂ ਫੜਿਆ ਉਹਨੂੰ? ਕਿ ਤੁਸੀਂ ਕਿਹਾ ਪਬਲਿਕ ਦੀ ਵੀ ਹੈਲਪ ਰਹੀ ਉੱਥੇ।
ਗਿਆਰਾਂ ਵ- ਮਤਲਬ ਤਕਰੀਬਨ ਸਾਨੂੰ ਨੌ ਪੌਣੇ ਕੁ ਨੌ ਵਜੇ ਸਾਨੂੰ ਇਨਫੋਰਮੇਸ਼ਨ ਆਈ ਸੀ, ਗਿਆਰਾਂ ਕੁ ਵਜੇ ਤੱਕ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਸੀਗਾ ਉਸੇ ਏਰੀਆ ਦੇ ਵਿੱਚੋਂ ਹੀ ਜਿੱਥੇ ਹੋਇਆ, ਨੇੜੇ ਤੇੜੇ ਹੋਈਆਂ।
ਕਿੱਥੋਂ ਫੜਿਆ ਇਹਨੂੰ ਤੁਸੀਂ?
ਹਾਂਜੀ,
ਦਿਮਾਗੀ ਹਾਲਤ ਕਿੱਦਾਂ ਹੈ? ਕਿਉਂਕਿ ਜਿਸ ਹੈਵਾਨੀਅਤ ਦੇ ਨਾਲ ਕਤਲ ਕੀਤਾ ਗਿਆ, ਬਾਰ-ਬਾਰ ਕਈ ਵਾਰ।
ਉਹ ਰੇਜ ਸੀਗਾ, ਹਾਂ।
ਉਹੀ ਮੈਂ ਕਹਿ ਰਿਹਾ, ਉਹ ਹੁਣ ਇੱਥੇ ਡਾਕਟਰਸ ਕੋਲ ਅਸੀਂ ਲਿਆਏ ਹਾਂ। ਇਹ ਇਹ ਸਾਰਾ a part of the medical, ਉਹਦੀ ਹਿਸਟਰੀ ਚੈੱਕ ਕੀਤੀ ਜਾਏਗੀ ਤੇ ਨਾਲ ਦੇ ਨਾਲ ਹੀ ਇਨਵੈਸਟੀਗੇਸ਼ਨ ਦਾ ਇਹ ਪਾਰਟ ਬਣੇ।
ਨਹੀਂ, ਕੁਝ ਪਤਾ ਲੱਗਿਆ ਕੋਈ ਝਗੜਾ ਹੋਇਆ ਸੀ ਆਪਸ ਇਹਨਾਂ 'ਚ ਪਹਿਲਾਂ, ਉਸੇ ਕਰਕੇ ਆਇਆ?
ਵੀਡੀਓ is self ਐਵੀਡੈਂਟ ਜੀ, ਜਿੰਨੇ ਨੇ ਵਾਰ ਕੀਤੇ ਨੇ ਵੀਡੀਓ ਸਾਰਿਆਂ ਕੋਲ ਹੀ ਹੈ, ਸਾਰੇ ਸਾਰੇ ਹੀ ਸੈਲਫ ਐਵੀਡੈਂਟ ਨੇ ਜੀ।
ਐਸਪੀ ਸਾਹਿਬ, ਅ, ਝਗੜਾ ਹੋਇਆ ਸੀ ਆਪਸ 'ਚ ਕੁਝ ਪਹਿਲਾਂ, ਇਸ ਕਰਕੇ ਹੋਇਆ? ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੁੱਛ ਰਹੇ ਸੀ ਤੁਸੀਂ ਕਿਹਾ।
ਉਹ ਸਾਰਾ is a part of the investigation. ਅਜੇ ਮਤਲਬ ਜੋ ਸਾਨੂੰ ਵੀਡੀਓ ਆਇਆ, ਵੀਡੀਓ ਦੇ ਬੇਸ ਤੇ ਅਸੀਂ ਪਹਿਲਾਂ ਪ੍ਰਾਇਮਰੀਲੀ ਇਹ ਹੁੰਦਾ ਕਿ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰਕੇ ਉਹਨੂੰ ਰਾਉਂਡ ਅਪ ਕੀਤਾ ਜਾਵੇ। ਉਹ ਸਾਡਾ ਉਹ ਸਾਡਾ ਸਾਰਾ ਕ- ਜਿਹੜਾ ਹੈਗਾ ਉਹ ਹੋ ਗਿਆ ਜੀ।
ਕੋਈ ਰਿਲੇਸ਼ਨਸ਼ਿਪ ਵੀ ਸੀਗੇ ਕਿ ਸਿਰਫ ਪੁੱਛ ਰਿਹਾ ਸੀ ਉਹ?
ਆਲਰੇਡੀ ਤੁਹਾਨੂੰ ਦੱਸਦਾ ਕਿ ਤਿੰਨ ਚਾਰ ਸਾਲ ਤੋਂ ਇਹ ਮਤਲਬ ਆਪਸ ਨੂੰ ਜਾਣ ਆਪਸ 'ਚ ਜਾਣਦੇ ਸੀਗੇ, ਤੇ ਉਸ ਬੇਸਿਸ 'ਚ ਮਤਲਬ ਕਿ ਕੋਈ ਮੈਰਿਜ ਪ੍ਰਪੋਜ਼ਲ ਸੀਗਾ ਜਿਹੜਾ ਗਲਤ ਹੋ ਗਿਆ ਤੇ
ਇਕੱਠੇ ਜਾਣਦੇ ਸੀ, ਠੀਕ ਹੈ।
ਸਰ, ਅੱਜ ਸਮਰਾਲੇ ਤੋਂ ਬਕਾਇਦਾ ਵਾਰਦਾਤ ਨੂੰ ਅੰਜਾਮ ਦੇਣ ਆਇਆ ਸੀ ਜਾਂ ਅੱਗੇ ਵੀ ਆਉਂਦਾ ਜਾਂਦਾ?
ਅ, ਲ- ਲੱਗ ਤੇ ਹੀ ਰਿਹਾ ਜੀ, ਲੱਗ ਹੀ ਰਿਹਾ। ਹਾਂਜੀ, ਇਹ ਇਹ ਅਜੇ ਮੈਂ ਕਹਿ ਨਹੀਂ ਸਕਦਾ ਜੀ।
भैया, उसको अरेस्ट कर लिया गया है। उनकी स्टेटमेंट लिख के, अपना पोस्टमार्टम का रिपोर्ट लिख के एफ I R करेंगे और पूरी कार्रवाई की जाएगी। मैंने अपना टेलीफोन नंबर, ये सब नंबर उनके पेरेंट्स को दिए हैं। अगर ज़रा भी ढील, क्योंकि मैं खुद भी इसके अंदर डे टू डे के ऊपर इसके ऊपर नज़र रखेंगे।
ਮੈਂ ਪਹਿਲਾਂ ਕੋਈ ਰਿਲੇਸ਼ਨ ਦਾ ਕੋਈ ਇਸ ਤਰ੍ਹਾਂ ਦਾ ਸਬੰਧ ਸੀ ਜਾਂ ਕੋਈ ਸਾਹਮਣੇ ਆਇਆ ਜੀ?
कोई संबंध नहीं था, बस यही था, वो लड़की का नंबर मिल गया उसको कहीं से, वो तंग करता रहा, करता रहा और रोज उसको फ़ोन करता रहा, कहीं मैसेज भेजता रहा और फिर उसने आई कि मैं तुमसे शादी करना चाहता हूँ, बस यही तक था।
ਔਰ ਕੁੜੀ ਇੱਥੇ ਰੈਗੂਲਰ ਕੰਮ ਕਰਦੀ ਸੀ?
ਰੈਗੂਲਰ ਬੈਂਕ 'ਚ ਕੰਮ ਕਰਦੀ ਸੀ।
ਜੀ।
ਹਾਂਜੀ, thank you.
ਤੇ ਤੁਸੀਂ ਜਿਹੜਾ ਕਾਬੂ ਕੀਤਾ, ਕੀ ਸਥਿਤੀ ਸੀਗੀ?
ਸਿੱਧੀ ਐ ਮਾਰ ਕੇ ਭੱਜ ਗਿਆ ਸੀਗਾ ਜੀ। ਮੰਨ ਲਓ ਉੱਥੋਂ ਸਾਡੇ ਕੋਲ ਜਦੋਂ ਪਕੜਿਆ ਸੀ, ਕਾਂਸਟੇਬਲ ਦੇ ਵੀ ਲੱਗੀ ਇੱਕ ਸਾਡੇ ਸੱਟ, ਚੋਟ ਲਾਈ ਹੈ ਉਸਮੇ।
ਸਰ, ਇੱਕ ਮਿੰਟ ਖੜ ਜਾਓ, ਬੋਲ
ਅ, ਹਾਂਜੀ ਹਾਂਜੀ।
ਇੱਕ ਮਿੰਟ ਖੜ ਜਾਓ ਜੀ।
ਤੇ ਪੂਰਾ ਕਿੰਨੇ ਵਜੇ ਘਟਨਾ ਹੋਈ ਜੀ ਇਹ?
ਹਾਂ ਜੀ।
ਇਹ ਸਵੇਰੇ ਲਗਭਗ ਨੌ ਕੁ ਵਜੇ ਦਾ ਟਾਈਮ ਆ ਜੀ, ਨੌ ਪੌਣੇ ਕੁ ਨੌ।
ਤੇ ਕੀ ਤੁਹਾਨੂੰ ਹੁਣ ਤੱਕ ਮੁੱਢਲੀ ਪੁੱਛਗਿੱਛ ਜਿਹੜੀ ਕੀਤੀ ਹੈ ਜਾਂ ਜਾਂਚ?
ਹਜੇ ਤਾਂ ਉਹ ਤੋਂ ਹਜੇ ਤਾਂ ਉਸ ਤੋਂ ਕੋਈ ਪੁੱਛਗਿੱਛ ਨਹੀਂ ਕੀਤੀ ਜੀ ਅਸੀਂ ਤਾਂ, ਕਿਉਂਕਿ ਉਹ ਜਦੋਂ ਭੱਜਿਆ ਸੀਗਾ ਅਸੀਂ ਤਾਂ ਉਹਨੂੰ ਪਕੜੀ ਆ ਤੇ ਉਹ ਅ, ਉੱਥੇ ਕਿਸੇ ਆਟੋ 'ਚ ਵੀ ਲੱਗਿਆ ਸੀਗਾ ਪਹਿਲਾਂ, ਪਬਲਿਕ ਨਾਲ ਵੀ ਲਹਿਰਾਉਂਦਾ ਸੀਗਾ, ਸਾਡੇ ਵੱਲ ਵੀ ਉਹਨੇ ਪੁਲਿਸ ਵੱਲ ਵਾਰ ਕਰੀ ਕੀਤਾ, ਸਾਡੇ ਕਾਂਸਟੇਬਲ ਦੇ ਲੱਗਿਆ ਕਦੇ ਤੇ ਉਹਨੂੰ ਫੜ ਲਿਆ। ਹੁਣ ਉਹਦੀ ਵੀ ਸੱਟ ਲੱਗੀ ਹੈ, ਉਹਨੂੰ ਵੀ ਦਾਖਲ ਕਰਵਾ ਦਿੱਤਾ ਸੀ ਨੇ ਤੇ ਸਾਡਾ ਕਾਂਸਟੇਬਲ ਵੀ। ਹਾਂ, ਠ- ਠੀਕ ਹੈ ਜੀ, ਠੀਕ ਨੇ।
ਤੁਹਾਡੇ ਤੋਂ ਪਹਿਲਾਂ ਲੋਕਾਂ ਨੇ ਰੋਕਣ ਦੀ ਅ, ਜਿਹੜੀ
ਬੜੀ ਕੋਸ਼ਿਸ਼ ਕੀਤੀ ਫੜਨ ਦੀ ਉਹਨੂੰ, ਪਰ ਨਹੀਂ ਪਕੜਿਆ ਗਿਆ ਲੋਕਾਂ ਤੋਂ।
ਤਲਵਾਰਾਂ ਕਿੰਨੀਆਂ ਕੁ ਮਾਰੇ, ਕਿੰਨੇ ਕੁ ਵਾਰ ਵਾਰ ਕੀਤਾ ਜੀ?
ਤਲਵਾਰ ਉਹ ਲੇਡੀਜ਼ ਤਾਂ ਬਹੁਤ ਜ਼ਿਆਦਾ ਕੀਤੇ ਨੇ ਜੀ, ਡੈਥ ਹੋਈ ਹੈ ਜੀ। ਪਰ ਸਾਡੇ ਇੱਕ ਕਾਂਸਟੇਬਲ ਦੇ ਇੱਕੋ ਹੀ ਵਾਰ ਕੀਤਾ ਸੀ, ਜਦੋਂ ਦੂਸਰਾ ਕਰਨ ਲੱਗਾ ਉਦੋਂ ਮੈਂ ਪਕੜ- ਫੜ ਲਿਆ ਉਹਨੂੰ, ਫੜ ਕੇ ਤਲਵਾਰ ਉਹਦੇ ਨੀਚੇ ਗਿਰ ਗਈ।
ਕਿੰਨੇ ਕਿੰਨੇ ਜਾਣੇ ਸੀ ਤੁਸੀਂ ਪੁਲਿਸ ਮੁਲਾਜ਼ਮ ਜੀ?
ਅਸੀਂ ਪੰਜ ਛੇ ਜਾਣੇ ਸੀਗੇ ਜੀ। ਹੂੰ।
ਤੇ ਐਗਜ਼ੈਕਟ ਜਗ੍ਹਾ ਕਿਹੜੀ ਜਿੱਥੇ ਇਹ ਵਾਰਦਾਤ ਹੋਈ ਹੈ?
ਇਹ ਵਾਰਦਾਤ ਤਾਂ ਇੱਧਰ ਗੁਰਦੁਆਰਾ ਸਾਹਿਬ ਪੰਜ ਫੇਸ 'ਚ ਹੋਈ ਆ ਜੀ, ਬੈਕ ਸਾਈਡ ਤੇ, ਤੇ ਜਦੋਂ ਪਕੜਿਆ ਇਹ ਉਹ ਫਰੈਂਕੋ ਹੋਟਲ ਤੋਂ ਅੱਗੇ ਜਾ ਕੇ ਪਕੜਿਆ ਜੀ।
ਮੁਲਜ਼ਮ ਤੋਂ ਕੀ ਲੱਗ ਰਿਹਾ ਸੀ, ਕੋਈ ਨਸ਼ਾ ਕੀਤਾ ਹੋਇਆ ਉਹਨਾਂ ਨੇ?
ਨਸ਼ਾ ਕੀਤਾ ਹੋਇਆ ਹਜੇ ਤਾਂ ਹੁਣ ਰਿਪੋਰਟ ਦੇ ਵਿੱਚ ਆਊਗਾ ਜੀ, ਹੁਣ ਇਸ ਤਰ੍ਹਾਂ ਤਾਂ ਆਪਾਂ ਦੱਸ ਨਹੀਂ ਸਕਦੇ, ਪਰ ਉਹਨੂੰ ਬਾਡੀ ਲੈਂਗੁਏਜ ਕਾਫੀ ਹੈ- ਹੈ- ਹੈਗਾ ਜੀ, ਤਾਕਤਵਰ ਆ।
ਬਾਡੀ ਲੈਂਗੁਏਜ ਤੋਂ ਤੁਹਾਨੂੰ ਕੀ ਲੱਗਦਾ ਸੀ ਕਿ ਤੁਸੀਂ ਕਹਿੰਦੇ
ਮੰਨ ਲਓ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕੋਈ ਉਹ ਹੈ, ਤਾਕਤਵਰ ਹੈਗਾ ਬਸ।
ਕਾਰਨ ਕੀ ਲੱਗਦਾ ਜੀ ਕੋਈ?
ਕਾਰਨ ਤਾਂ ਹੁਣ ਇਨਵੈਸਟੀਗੇਸ਼ਨ ਦੌਰਾਨ ਹੀ ਪਤਾ ਲੱਗੂਗਾ, ਫਰਦਰ ਇਨਵੈਸਟੀਗੇਸ਼ਨ ਜੋ ਸਾਹਮਣੇ ਆਊਗਾ ਉਸ ਮੁਤਾਬਕ।
ਤੇ ਪਰਚਾ ਦਰਜ ਹੋ ਗਿਆ ਜਾਂ
ਪਰਚਾ ਦਰਜ ਹੋ ਗਿਆ ਜੀ, ਬਸ ਉਹ ਬਿਆਨ ਉਹਨਾਂ ਦੇ ਹੋ ਗਏ ਜੀ, ਐਫ ਆਈ ਆਰ ਦਰਜ ਹੋ ਜਾਏਗੀ।
ਕਿਹੜੇ ਥਾਣੇ 'ਚ ਹੋਇਆ, ਕਿਹੜੀ ਧਾਰਾ?
ਤਿੰਨ ਸੌ ਫੇਸ ਇੱਕ ਤਿੰਨ ਸੌ ਦੋ ਚ ਹੋਊਗਾ ਜੀ ਤਿੰਨ। ਤੇ ਬਾਕੀ ਜਿਹੜੇ ਮੁਲਾਜ਼ਮ ਦੇ ਉਹਨੇ ਸੱਟ ਮਾਰੀ, ਉਹਦਾ ਵੱਖਰਾ ਇੱਕ ਉਹਦੇ ਬਿਆਨ ਲੈ ਕੇ, ਉਹਦੀ ਸਟੇਟਮੈਂਟ ਲੈ ਕੇ ਉਹ ਵੱਖਰਾ ਹੋਊਗਾ।
ਪਰਿਵਾਰ ਨੇ ਪਰਿਵਾਰ ਨੇ ਮੁੱਢਲੇ ਤੌਰ ਤੇ ਕੁਝ ਜਾਣਕਾਰੀ ਦਿੱਤੀ ਹੈ ਕਿ ਪੁਰਾਣਾ ਸਬੰਧ ਸੀ?
ਉਹਦੇ ਇਨਵੈਸਟੀਗੇਸ਼ਨ ਆਫੀਸਰ ਹੋਰ ਨੇ ਜੀ, ਜੋ ਉਸ ਦੇ ਇਨਵੈਸਟੀਗੇਸ਼ਨ ਆਫੀਸਰ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ।
ਹੂੰ। ਤੁਸੀਂ ਸਿਰਫ ਕਾਬੂ ਕੀਤਾ ਮੁਲਜ਼ਮ ਨੂੰ।
ਮੈਂ ਮੈਂ ਕਾਬੂ ਕਰਕੇ ਉਹਨਾਂ ਨੂੰ ਅ, ਫੜ- ਪਕੜ ਕੇ ਦਾਖਲ ਕਰਵਾ ਦਿੱਤਾ ਸੀ ਨੇ। ਇਨਵੈਸਟੀਗੇਸ਼ਨ ਆਫੀਸਰ ਨੇ ਸਾਡੇ ਅੱਠ ਚੌਕੀ ਇੰਚਾਰਜ ਨੇ ਤੇ ਬਾਕੀ ਸਾਡੇ ਸੀਨੀਅਰ ਅਫਸਰਾਂ ਨੇ ਤੁਹਾਨੂੰ ਸਾਰੀ ਗੱਲ ਦੱਸ ਦਿੱਤੀ, ਉਹੀ ਗੱਲ ਆ ਜੀ।
ਮੈਡੀਕਲ ਹੋ ਗਿਆ
ਕਿਹਦਾ ਜੀ?
ਜਿਹੜਾ ਸੁਖਚੈਨ ਸਿੰਘ ਹੈ?
ਮੈਂ ਉਹ ਐਡਮਿਟ ਹੈ ਜੀ, ਮੈਡੀਕਲ ਹੋ ਰਿਹਾ ਜੀ, ਚੱਲ ਰਹੀ ਜੀ ਉਹਦਾ। ਹਾਂ, ਸਾਡਾ ਕਾਂਸਟੇਬਲ ਆ ਸਰਬਜੀਤ ਸਿੰਘ, ਉਹ ਵੀ ਐਡਮਿਟ ਹੈ ਜੀ।
ਲੜਕੀ ਦਾ ਨਾਮ ਸਰ ਇੱਕ ਵਾਰੀ ਦੱਸੋ।
ਲੜਕੀ ਦਾ ਨਾਮ ਹਜੇ ਮੈਨੂੰ।